ਇਹ ਸਾਡੀ ਜੀ ਸਿਟੀਨ ਕਾਉਂਸਲ ਰਜਿਸਟਰਡ ਜਿਹੜੀ ਐਨ ਜੀਓ ਸਾਡੀ ਤਰਨਤਾਰਨ ਦੀ ਬਹੁਤ 30 32 ਸਾਲ ਤੋਂ ਤਰਨਤਾਰਨ ਦੇ ਨਾਗਰਿਕ ਤਮਾਂ ਦੇ ਵਰ ਕਰ ਰਹੀ ਹੈ ਤੇ ਉਹਨਾਂ ਵੱਲੋਂ ਹਰ ਸਾਲ ਜਿਹੜਾ ਬੂਟਿਆਂ ਦਾ ਲੰਗਰ ਲਾਇਆ ਜਾਂਦਾ ਔਰ ਵੱਖ-ਵੱਖ ਖਾਲੀ ਜਗ੍ਹਾ ਦੇ ਉੱਤੇ ਜਿਹੜੇ ਆ ਬੂਟੇ ਲਾਈ ਜਾਂਦੇ ਆ ਉਸੇ ਕੜੀ ਵਜੋਂ ਅੱਜ ਜਿਹੜਾ ਦਰਬਾਰ ਸਾਹਿਬ ਤਰਨਤਾਰਨ ਵਿਖੇ ਜਿਹੜੇ ਆ ਇਹ ਬੂਟਿਆਂ ਦਾ ਲੰਗਰ ਲਾਇਆ ਗਿਆ ਵੇਖੋ ਸੰਗਤਾਂ ਕਿੰਨੇ ਜੋਰ-ਚੋਰ ਨਾਲ ਬੂਟਿਆਂ ਨੂੰ ਲੈ ਰਹੀਆਂ ਵਾ ਤੇ ਇਹ ਉਮੀਦ ਹੈ ਕਿ ਪ੍ਰਸ਼ਾਦ ਵਜੋਂ ਲੋਕੀ ਖੜਦੇ ਆ ਤੇ ਹਰ ਬੂਟਾ ਜਿਹੜਾ ਉਹ ਪਾਲਿਆ ਜਾਂਦਾ ਵਾ ਉਹਨੂੰ ਵਿ ਸਿਟੀ ਐਂਡ ਕਾਉਂਸਲਰ ਰਜਿਸਟਰਡ ਕਰਮਚਾਰੀ ਇੱਕ ਸ਼ਹਿਰ ਦੀ ਪ੍ਰਮੁੱਖ ਸਮਾਜ ਸੇਵੀ ਸੰਸਥਾ ਹੈ ਜਿਹੜੀ ਪਿਛਲੇ 32-33 ਸਾਲ ਤੋਂ ਨਿਰੰਤਰ ਸਮਾਜ ਸੇਵਾ ਦੇ ਕਾਰਜਾਂ ਵਾਸਤੇ ਜਤਨਸ਼ੀਲ ਹੈ ਇਸ ਸੰਸਥਾ ਦੇ 40 ਤੋਂ 45 ਦੇ ਕਰੀਬ ਬਹੁਤ ਪੜ੍ਹੇ ਲਿਖੇ ਵਰਗ ਜਿਹੜਾ ਵਾ ਉਹ ਮੈਂਬਰ ਨੇ ਔਰ ਸਾਡੇ ਪੱਕੇ ਪ੍ਰੋਜੈਕਟ ਨੇ ਹਰ ਸਾਲ ਜਨਵਰੀ ਦੇ ਵਿੱਚ ਅਸੀਂ ਛੋਟੀਆਂ ਬੱਚੀਆਂ ਦੀ ਲੋੜੀ ਬਣਾਉਂਦੇ ਆ ਫਰਵਰੀ ਮਾਰਚ ਦੇ ਵਿੱਚ ਲੋੜਵੰਦ ਲੋਕਾਂ ਵਾਸਤੇ ਅਸੀਂ ਅੱਖਾਂ ਦੇ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਉਂਦੇ ਆ ਇਤੋਂ ਬਾਅਦ ਅਸੀਂ ਵਾਤਾਵਰਨ ਦੀ ਸਾਂਭ ਸੰਭਾਲ ਕਿਉਂਕਿ ਅੱਜ ਸਮਾਜ ਦੇ ਵਿੱਚ ਬਹੁਤ ਵੱਡੀ ਲੋੜ ਹੈ ਕਿ ਵਿਗੜਦੇ ਹੋਏ ਵਾਤਾਵਰਨ ਨੂੰ ਆਲਮੀ ਤਰ੍ਹਾਂ ਨੂੰ ਦੂਰ ਕਰਨ ਵਾਸਤੇ ਵਾਤਾਵਰਨ ਦੀ ਸੰਭਾਲ ਵਾਸਤੇ ਵੱਧ ਤੋਂ ਵੱਧ ਯਤਨ ਕੀਤੇ ਜਾਣ। ਔਰ ਇਸੇ ਕੜੀ ਨੂੰ ਅੱਗੇ ਤੋਰਦੇ ਹੋਏ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਰੁੱਖ ਲਿਆ ਕੇ ਔਰ ਅੱਜ ਕਿਉਂਕਿ 14 ਦਾ ਤਿਹਾਰ ਹੈ ਪਵਿੱਤਰ ਨਗਰੀ ਤਰਨਤੰਨ ਦੇ ਵਿੱਚ ਬਹੁਤ ਸਾਰੀ ਸੰਗਤ ਆਉਂਦੀ ਹੈ। ਸੋ ਉਹਨਾਂ ਲੋਕਾਂ ਨੂੰ ਜਿਹੜਾ ਵਾ ਸਾਡਾ ਮੈਸੇਜ ਆਵੇ ਵਤੋਂ ਬਾਦ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਅਦੋਖਾ ਹੈ ਘਰ ਘਰ ਤੱਕ ਜਿਹੜੇ ਆ ਉਹ ਪਹੁੰਚੇ। ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਫਤਿਹ। ਬਹੁਤ ਹੀ ਜੋ ਕਿ ਪ੍ਰਮੁੱਖ ਸਭ ਸੰਸਥਾ ਹੈ ਸਿਟੀ ਕਾਉਂਸਲ ਤਰਨਤਾਰਨ ਉਹਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਵਣ ਦੀ 14 ਮੱਸਿਆ ਤੇ ਜੋ ਬੂਟੇ ਔਰ ਪੌਦੇ ਵੰਡੇ ਜਾਂਦੇ ਹਨ ਇਸ ਵਾਤਾਵਰਣ ਸਵੱਛ ਰੱਖਣ ਵਾਸਤੇ ਆਪਰਾ ਜੋ ਕਿ ਗਲੋਬਲ ਵਾਰਮਿੰਗ ਦੇ ਕਰਕੇ ਜੋ ਸਾਡਾ ਤਾਪਮਨ ਹੈ ਬਹੁਤ ਜ਼ਿਆਦਾ ਵਧ ਰਿਹਾ ਹੈ ਸੰਸਾਰ ਦੇ ਵਿੱਚ ਔਰ ਸਾਡੇ ਪੰਜਾਬ ਦੇ ਵਿੱਚ ਵੀ ਇਹੀ ਹਾਲ ਹੈ ਤਾਂ ਹੀ ਬਾਰਿਸ਼ਾਂ ਘਟ ਹੁੰਦੀਆਂ ਹਨ ਕਿਉਂਕਿ ਰੁੱਖ ਕਿਤੇ ਵੀ ਨਹੀਂ ਲੱਭ ਰਹੇ ਸੋ ਸਾਡਾ ਇਹ ਮਨੋਰਥ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਤਾਂ ਕਿ ਸਾਡਾ ਇਹ ਵਾਤਾਵਰਣ ਉਸ ਤੇ ਜਿਹੜਾ ਤਾਪਮਨ ਹੈ ਉਸ ਨੂੰ ਘਟਾਇਆ ਜਾ ਸਕੇ ਔਰ ਵੱਧ ਤੋਂ ਵੱਧ ਵਰਖਾ ਹੋਵੇ ਤਾਂ ਕਿ ਸਾਡਾ ਪੰਜਾਬ ਖੁਸ਼ਹਾਲ ਸੂਬਾ ਬਣ ਸਕੇ ਇਹ ਜੋ ਇੱਕ ਪੈੜ ਹੈ ਇਹ ਆਉਣ ਵਾਲੀ ਪੀੜ੍ਹੀਆਂ ਵਾਸਤੇ ਹੈ ਤਾਂ ਕਿ ਇਨਰ ਖਾਣੂ ਜਿੱਥੇ ਲਗਾਇਆ ਜਾਵੇ ਉੱਥੇ ਮੈਂ ਬੇਨਤੀ ਕਰਾਂਗਾ ਸਵਿਚੀ ਸੰਗਤ ਨੂੰ ਕਿ ਇਹ ਜੋ ਰੁੱਖ ਹਨ ਇਹਨਾਂ ਨੂੰ ਬਚਾਇਆ ਵੀ ਜਾ ਸਕੇ ਔਰ ਇਹਨਾਂ ਨੂੰ ਪੁੱਤਾਂ ਦੀ ਤਰ੍ਹਾਂ ਪਾਲਿਆ ਜਾਵੇ ਕਿਉਂਕਿ ਸਿਉਕਬਾਰ ਵਟਾਲਦਾ ਇੱਕ ਰੁੱਖ ਮੈਨੂੰ ਰੁੱਖਾਂ ਨੂੰ ਪਾਲਣਾ ਜਿਹੜਾ ਪੁੱਤਾਂ ਦੇ ਬਰਾਬਰ ਹੁੰਦਾ ਕਿਉਂਕਿ ਇਸ ਦੀ ਨਿੱਗੀ ਛਾ ਜਿਹੜੀ ਹੈ ਔਣ ਵਾਲੀਆਂ ਕਈ ਸਦੀਆਂ ਤੱਕ ਔਣ ਵਾਲੀ ਕਈ ਪੀੜ੍ਹੀਆਂ ਤੱਕ ਸਾਨੂੰ ਮਿਲਦੀ ਹੈ ਔਰ ਇਸ ਨੇਕ ਕਾਰਜ ਦੇ ਵਾਸਤੇ ਸਿਟੀ ਦੇ ਕੌਂਸਲ ਸੰਸਥਾ ਜੋ ਹੈ ਹਰ ਸਾਲੇ ਬਹੁਤ ਵੱਡਾ ਸਹਿਯੋਗ ਕਰਦੀ ਹੈ ਔਰ ਮੈਜਿਸੀ ਦਰਬਾਰ ਸਾਹਿਬ ਦੇ ਤਰਨਤਾਰਨ ਦੇ ਸਹਿਯੋਗ ਦੇ ਨਾਲ ਇਹ ਜੋ ਕੈਂਪ ਹੈ ਹਰ ਸਾਲ ਲਗਾਇਆ ਜਾਂਦਾ ਹੈ ਪੌਦੇ ਜੋ ਹਨ ਉਹ ਵੱਧ-ਵੱਧ ਵੰਡੇ ਜਾ ਰਹੇ ਹਨ ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਅਸੀਂ ਨਾਲ ਇਹ ਵਚਨ ਲੈ ਰਹੇ ਹਾਂ ਕਿ ਇਹਨਾਂ ਪੌਦਿਆਂ ਨੂੰ ਜਿਹੜਾ ਹੈ ਉਹ ਵੱਧ-ਵੱਧ ਪਾਲਿਆ ਜਾਵੇ ਔਰ ਇਹਨਾਂ ਨੂੰ ਜਿਹੜਾ ਵਾ ਉਹਦੇ ਸਮ ਸੰਭਾਲ ਕਰਕੇ ਆਪਣੇ ਵਾਤਾਵਰਨ ਨੂੰ ਜਿਹੜਾ ਵਾ ਉਹ ਸਵਸ਼ਟ ਕੀਤਾ ਜਾ ਸਕੇ ਧੰਨਵਾਦ